ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਨੂੰ ਸਿਹਤਮੰਦ ਬਣਾਉਣ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ, ਜਿਸ ਤਹਿਤ ਪੰਜਾਬ ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਪਿੰਡਾਂ ਤੇ ਸ਼ਹਿਰਾਂ 'ਚ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਨੇ। ਸੂਬੇ 'ਚ ਹੁਣ ਤੱਕ 842 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ। ਇਹਨਾਂ ਕਲੀਨਿਕਾਂ 'ਚ 80 ਤਰ੍ਹਾਂ ਦੀਆਂ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ ਤੇ ਲੋਕ ਰੋਜ਼ਾਨਾ ਇਹਨਾਂ ਕਲੀਨਿਕਾਂ ਦਾ ਲਾਹਾ ਲੈ ਰਹੇ ਨੇ।
ਸਾਡੇ ਕੋਲ 70, 60, 70, ਕਈ ਵਾਰੀ 80, 90 ਵੀ ਹੋ ਜਾਂਦੇ ਪੇਸ਼ੈਂਟ, ਪਰ 70 ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ। ਸਰਕਾਰ ਵੱਲੋਂ ਫ੍ਰੀ ਔਰ ਫ੍ਰੀ ਸਰਵਿਸ ਸਭ ਨੂੰ ਦੇ ਰਹੇ ਹਾਂ, ਔਰ ਲੋਕ ਕਾਫੀ ਸੈਟਿਸਫਾਈਡ ਨੇ ਕਿ ਸਾਨੂੰ ਫ੍ਰੀ ਸਰਵਿਸ ਡੋਰ ਸਟੈਪ 'ਤੇ ਮਿਲ ਰਹੀ ਹੈ, ਘਰ ਦੇ ਨੇੜੇ ਹੀ ਸਾਨੂੰ ਸੇਵਾਵਾਂ ਮਿਲ ਰਹੀਆਂ।
ਮੇਰਾ ਨਾਮ ਸ਼ੈਲੇਂਦਰ ਕੁਮਾਰ ਹੈ ਜੀ। ਇਹ ਪੰਜਾਬ ਸਰਕਾਰ ਨੇ ਜਿਹੜੇ ਆ ਕਲੀਨਿਕ ਖੋਲ੍ਹੇ ਆ, ਬਹੁਤ ਵਧੀਆ ਕੰਮ ਕੀਤਾ ਹੈਗਾ। ਜਿਹੜੇ ਦੂਸਰੇ ਹਸਪੀਟਲ ਵਾਲੇ ਬਹੁਤ ਪੈਸੇ ਲੈਂਦੇ ਆ, ਠੀਕ ਹੈ ਜੀ। ਇੱਥੇ ਸਾਰੀ ਸੁਵਿਧਾ ਹੈਗੀ ਹੈ ਤੇ ਇੱਥੇ ਆਓ ਤੇ ਆਪਣਾ ਪੈਸੇ ਵੀ ਬਚਾਓ, ਆਪਣਾ ਟ੍ਰੀਟਮੈਂਟ ਵਧੀਆ ਕਰਵਾਓ।